ਮੈਂ ਜੀ ਛੜਾ ਹੁੰਦਾ ਤਾ, ਤੀਹ ਸਾਲ ਤੱਕ ਮੇਰਾ ਵਿਆਹ ਨਹੀਂ ਹੋਇਆ ਜੀ। ਤਾਂ ਫਿਰ ਮੈਂ ਗਾਣਾ ਬਣਾਇਆ ਜੀ, ਕਿਤੇ ਚੁੱਲ੍ਹੇ ਉੱਤੇ ਮੰਗਾ ਜਾ ਕੇ ਦਾਲ ਭਾਬੀ ਇਹ ਨੀ ਛੜੇ ਜੇਠ ਨੂੰ।
ਤਾਂ ਮਕਲਾਵਾ ਕਿੰਨੇ ਟਾਈਮ ਬਾਅਦ ਆਇਆ?
ਮਗਲਾਵਾ ਜਦੇ
ਗੈਲ ਦੀ ਗੱਲ ਹੋ ਗਿਆ ਜੀ, ਆ ਬੱਸ ਤੇ
ਅੱਛਾ,
ਗੱਲ ਦੀ ਗੱਲ ਹੋ ਗਈ।
ਚੜਿਆ ਵਾਲਾ ਮੁੰਡਾ।
ਲੱਥ ਜੂ ਮਹੀਨੇ ਵਿੱਚ ਚਾਵੇ ਭਾਈ ਜੀ ਤੇਰੇ ਲੱਥ ਜੂ।
ਕਿੰਨਾ ਟਾਈਮ ਰਿਹਾ ਫਿਰ ਵਿਆਹ ਦਾ? ਚੌਥੇ ਦਾ
ਚੌਦਾਂ ਵਰ ਚਲੀਏ ਗਿਆ ਫਿਰ ਹੋਰ ਕਿਆ।
ਹਾਂ,
ਬਰਾਤ ਕਾਹਦੇ ਤੇ ਗਈ ਸੀ ਤੁਹਾਡੀ?
ਇਹਨੂੰ ਗੋਦੀ ਚੱਕ ਕੇ ਲੈ ਗਏ, ਉਹ ਕਹਿੰਦਾ ਮੈਂ ਨਹੀਂ ਕਰਾਉਂਦਾ।
ਵਿਆਹ ਦਾ ਚਾਅ ਬਹੁਤ ਆ ਜੀ।
ਨਾਲ ਹੀ ਤਾਂ ਉਹ ਕਹਿੰਦੇ ਤੁਹਾਨੂੰ ਚੱਕ ਕੇ ਲੈ ਕੇ ਗਏ ਆ, ਉਦੋਂ ਫਿਰ ਚੌ ਚੌ ਕਿਵੇਂ ਹੋਇਆ?
ਨਾ, ਇਹ ਮਖੌਲ ਕਰਦੇ ਆ ਜੀ।
ਇਹਦਾ ਗੁੱਲੀ ਡੰਡਾ ਖੇਡੇ ਕਰਦੇ ਆ, ਨਹਿਰ ਮਾ ਖੇਡੇ ਕਰਦੇ ਤੇ ਭੈਣ ਮਜਾ ਪੱਟਦੀ ਸੀ ਆ।
ਹੁਣ ਹੁਣ ਖੇਡ ਲਓਗੇ?
ਨਾ ਹੁਣ ਤਾਂ ਪੈਗ ਪੁੱਗ ਲਾ ਲੈਣੇ ਇੱਕ ਅੱਧਾ ਬਣਾ, ਹੁਣ ਖੇਡਣਾ ਖੁੱਡਣਾ ਤਾਂ ਭੈਣ ਖੜ ਕੇ। ਅੱਛਾ, ਤੇਰੇ ਵਰਗੇ ਹੁਣ ਗੁਰਸ਼ਰਲੇ ਡਰ ਰਹੇ ਆ ਹੈਂ, ਭੈਣ ਰੋਟੀਆਂ ਖਾਣ ਨੂੰ ਮਿਲ ਜਾਣੀਆਂ ਯਾਰ।
ਜਿਹੜਾ ਅਧੂਰਾ ਪਿਆਰ ਰਿਹਾ ਨਾ, ਉਸ ਬਾਰੇ ਥੋੜੀ ਗੱਲ ਦੱਸ ਸਾਨੂੰ।
ਕੋਈ ਟਾਈਮ ਤਾਂ ਜੀ ਉਹ।
ਹਾਂ,
ਨਾਲੇ ਜਿਹੜਾ ਪਾਇਆ ਜਾਵੇ ਉਹ ਪਿਆਰ ਨਹੀਂ ਹੈਗਾ ਜੀ।
ਤੁਹਾਡਾ ਨੀ ਦਿਲ ਕਰਦਾ ਬਾਹਰ ਜਾਣ ਨੂੰ?
ਜੀ ਤਾਂ ਕਰਦਾ ਜਾਂਦੇ, ਜੇ ਕੋਈ ਲਿਜਾਊਗਾ ਤਾਂ ਹੀ ਜਾਊਂਗਾ, ਮੈਂ ਕਿਤੇ ਉੱਡ ਕੇ ਚਲਾ ਜਾਊਂਗਾ।
ਸਾਨੂੰ ਸਕੂਲ ਦਾ ਪਤਾ ਹੁੰਦਾ, ਅਸੀਂ ਜਾਂਦੇ ਵੀ ਤੇ ਦੋ ਕੁ ਵਾਰੀ ਸਾਡੀ ਕਟਾਈ ਹੋਈ ਆ। ਕਹਿੰਦੇ ਤੇ ਕਹਿ ਹਲ, ਅਸੀਂ ਕਹਿੰਦੇ ਤੇ ਹੱਲ।
ਹਾਂ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਕਮ ਸਿੰਘ ਅਹਿਮਦਗੜੀਆ, ਤੁਸੀਂ ਦੇਖ ਰਹੇ ਹੋ PTC News. ਤੁਹਾਡਾ ਮਨਪਸੰਦੀਦਾ ਸ਼ੋਅ ਸੱਥ ਲੈ ਕੇ ਹਾਜ਼ਰ ਹਾਂ। ਅੱਜ ਦੀ ਸੱਥ ਪਿੰਡ ਚੰਦੂਆ ਖੁਰਦ ਵਿਖੇ। ਇਹ ਪਿੰਡ ਰਾਜਪੁਰਾ ਦੇ ਕੋਲ ਆ, ਪਟਿਆਲੇ ਜ਼ਿਲ੍ਹੇ ਦਾ ਪਿੰਡ ਆ ਇਹ। ਉਰੇ ਬਜ਼ੁਰਗ ਬੈਠੇ ਆ, ਨੌਜਵਾਨ ਵੀਰ ਬੈਠੇ ਆ। ਆਓ ਇਹਨਾਂ ਨਾਲ ਗੱਲਾਂ ਬਾਤਾਂ ਕਰੀਏ, ਲਾਈਏ ਰੌਣਕਾਂ, ਆਓ ਚੱਲੀਏ। ਹੋਰ ਬਾਬਾ ਜੀ?
ਠੀਕ ਆ ਜੀ।
ਹਾਂਜੀ, ਕਿਹੜਾ?
ਹਾਂਜੀ
ਅੱਛਾ, ਖੁੰਡੇ ਵਾਲਾ ਬਾਬਾ। ਅੱਜ ਫਿਰ ਖੁੰਡਾ।
ਹਾਂਜੀ।
ਅੱਛਾ ਜੀ,
ਬਈ ਇਹ ਤਾਂ ਪਹਿਲਾਂ ਕੱਖ ਵੱਢਦੇ ਹੁੰਦੇ ਤੇ ਹੈਂ, ਕੱਖ ਵੱਢਦੇ ਵੱਢਦੇ ਫਿਰ ਖੇਤੀ ਲੱਗ ਗਏ ਕਰਨ, ਪੜ੍ਹੇ ਹੈ ਨਹੀਂ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂ, ਸਾਨੂੰ ਸਕੂਲ ਦਾ ਪਤਾ ਹੁੰਦਾ, ਅਸੀਂ ਜਾਂਦੇ ਵੀ ਤੇ ਦੋ ਕੁ ਵਾਰੀ ਸਾਡੀ ਕਟਾਈ ਹੋਈ ਆ, ਅਸੀਂ ਮੁੜ ਕੇ ਫਿਰ ਗਏ ਨਹੀਂ ਹੈਗੇ।
ਅੱਛਾ, ਕਟਾਈ ਕਿਹੜੀ ਗੱਲ ਹੋਈ ਹੈ?
ਉਹ ਕਟਾਈ ਸਾਨੂੰ ਫਿਰ ਨਾ ਜਦ ਕਹਿੰਦੇ ਤੇ ਕਹਿ ਹਲ, ਅਸੀਂ ਕਹਿੰਦੇ ਤੇ ਹੱਲ।
ਹਾਂ, ਅੱਛਾ,
ਹੈਂ, ਉਹ ਕਟਾਈ ਹੁੰਦੀ ਸੀ ਫਿਰ।
ਠੀਕ ਹੈ।
ਹਾਂ, ਫਿਰ ਅਸੀਂ ਪੜ੍ਹੇ ਨਹੀਂ ਜੀ, ਫਿਰ ਖੇਤੀ ਕਰੀ ਹੈ ਜੀ ਪੂਰੀ।
ਹੱਲ ਨੇ ਹੱਲ ਨੇ ਹੱਲ ਹੋਣ ਦਿੱਤਾ ਹੈ।
ਹਾਂ, ਹੁਣ ਹੁਣ ਦਾਂਤੀ ਦਾ ਕੋਰਸ ਚੱਲ ਰਿਹਾ ਪੂਰਾ।
ਅੱਛਾ ਜੀ,
ਹਾਂ, ਕੱਖ ਵੱਢਦੇ ਦੋ ਟਾਈਮ, ਆਪਣਾ ਡੰਗਰਾਂ ਨੂੰ ਪਾ ਰਹੇ ਹਾਂ।
ਠੀਕ ਹੈ ਜੀ, ਠੀਕ ਹੈ ਜੀ,
ਆਪਣਾ ਕਿਸੇ ਦੀ ਨਿੰਦਿਆ ਨਹੀਂ ਹੈਗੀ। ਛੇ ਵਜੇ ਆਪਣਾ ਰੋਟੀ ਖਾ ਕੇ ਪੈ ਜਾਂਦੇ ਹਾਂ।
ਠੀਕ ਹੈ।
ਹਾਂ,
ਹੋਰ ਬਾਬਾ ਜੀ, ਜ਼ਿੰਦਗੀ ਕਿੱਦਾਂ? ਵਧੀਆ?
ਮੈਂ ਠੀਕ ਚੱਲ ਰਿਹਾ ਜੀ ਪ੍ਰੋਗਰਾਮ।
ਠੀਕ ਹੈ ਜੀ,
ਹਾਂ, ਠੀਕ ਆ, ਖੁਸ਼ ਰਹਿੰਦੇ ਆਪਾਂ।
ਠੀਕ ਹੈ। ਬਾਲ ਬੱਚੇ ਸਭ ਵਧੀਆ?
ਹਾਂ, ਵਧੀਆ ਜੀ ਐਨ।
ਠੀਕ ਹੈ।
ਹਾਂ।
ਬਾਬਾ ਜੀ, ਤੁਹਾਡੀ ਜੰਨ ਕਾਹਦੇ ਤੇ ਗਈ ਸੀ, ਇਹ ਦੱਸੋ।
ਹੈਂ?
ਜੰਨ ਜੰਨ ਜਦੋਂ ਬਰਾਤ ਗਈ ਸੀ, ਬਰਾਤ ਕਾਹਦੇ ਤੇ ਗਈ ਸੀ ਤੁਹਾਡੀ?
ਹਾਂ, ਬਰਾਤ ਜੀ ਜਦ ਕਿ ਉਹਦੇ ਮਾ ਰਸਾਂ ਮਾ ਜਾਂਦੀ ਸੀ।
ਅੱਛਾ, ਰਥਾਂ 'ਚ ਗਈ ਸੀ।
ਹਾਂ, ਰਸਾਂ ਮਾ ਗੱਡੇ ਜਾਂਦੇ, ਰਸਾਂ ਜਾਂਦੀਆਂ ਸੀ।
ਇਹਦਾ ਚੱਕ ਕੇ ਲੈ ਦੇ ਕੋਈ।
ਹਾਂ ਹਾਂ
ਹਾਂਜੀ,
ਛੋਟਾ ਜਿਹਾ ਇਹਦੇ ਆ, ਛੋਟਾ ਜਿਹਾ ਤਾਂ ਹਾ ਜਾ ਵਿਆਹਿਆ ਹੈ, ਇਹਨੂੰ ਗੋਦੀ ਚੱਕ ਕੇ ਲੈ ਗਏ।
ਅੱਛਾ ਜੀ, ਠੀਕ ਹੈ ਜੀ। ਅੱਛਾ
ਕਹਿੰਦਾ ਕਿ ਕਿੱਥੇ ਲੈ ਜਾਣਾ? ਕਹਿੰਦਾ ਤੇਰਾ ਵਿਆਹ ਹੋਊਗਾ। ਉਹ ਕਹਿੰਦਾ ਮੈਂ ਨਹੀਂ ਕਰਾਉਂਦਾ। ਹਾਂਜੀ,
ਅੱਛਾ, ਏਦਾਂ ਗੱਲ ਹੋਈ ਹੈ।
ਹਾਂਜੀ।
ਛੋਟੇ ਜਿਹੇ ਦਾ ਵਿਆਹ ਕਰਦਾ ਤਾ ਜੀ ਦਾ।
ਠੀਕ ਹੈ, ਠੀਕ ਹੈ।
ਹਾਂਜੀ,
ਉਦੋਂ ਫਿਰ ਮਕਲਾਵਾ ਵੀ ਭੇਜ ਦਿੰਦੇ ਨਾ ਮੱਕਾ?
ਨਹੀਂ,
ਮਕਲਾਵਾ ਜੀ ਤੀਹ ਸਾਲ ਮਾ ਦਿਆ ਜੀ ਦਾ।
ਨਹੀਂ, ਉਦੋਂ ਤਾਂ ਪਤਾ ਨਹੀਂ।
ਵਿਆਹ ਦਾ ਚਾਅ ਬਹੁਤ ਆ ਜੀ।
ਅੱਛਾ, ਨਾਲ ਹੀ ਤਾਂ ਉਹ ਕਹਿੰਦੇ ਤੁਹਾਨੂੰ ਚੱਕ ਕੇ ਲੈ ਕੇ ਗਏ ਆ, ਉਦੋਂ ਫਿਰ ਚੌ ਚੌ ਕਿਵੇਂ ਹੋਇਆ?
ਨਾ, ਇਹ ਮਖੌਲ ਕਰਦੇ ਆ ਜੀ।
ਹਾਂਜੀ, ਫਿਰ ਤੀਹ ਸਾਲ ਮੈਂ ਮਕਲਾਵਾ ਲਿਆਂਦਾ, ਤਿੰਨ ਗੁੱਡੀਆਂ ਇਹਦੇ ਕੋਲ, ਇੱਕ ਮੁੰਡਾ ਏ, ਐਨ ਪਰਿਵਾਰ ਸੋਹਣਾ ਹੈ, ਠੀਕ ਆ।
ਹਾਂ,
ਜੀ ਜੀ।
ਹੁਣ ਆ ਵਿਚਾਰਾ ਆਪਣਾ ਕਰੀ ਜਾਂਦਾ ਕੰਮ ਕਰ।
ਨਹੀਂ ਨਹੀਂ, ਤੁਸੀਂ ਕਿਹਾ ਵੀ ਇਹ ਗੋਦੀ ਚੱਕ ਕੇ ਅਸੀਂ ਲੈ ਕੇ ਗਏ ਸੀ ਇਹਨੂੰ,
ਛੋਟਾ ਜਿਹਾ ਤਾਂ ਜੀ।
ਆਹ ਜੀ ਮੇਰੇ ਹਾਣੀਆਂ ਮਖੌਲ ਕਰਦੇ
ਹਾਂ ਨਾ
ਫਿਰ ਤੁਸੀਂ ਵੀ ਇਹਨਾਂ ਤੇ ਲਾਓ ਕੋਈ ਦਵਾ, ਤੁਹਾਨੂੰ ਤੁਸੀਂ ਦੱਸੋ ਨਾ।
ਹੈ। ਉਹ ਉਹ ਨਾ ਆਪੇ ਦਵਾ ਲਾਣਾ ਉਹਨੂੰ ਦੇਈ ਨਾ, ਟਾਈਮ ਪੂਰਾ ਲਾਣਾ ਤੈਨੂੰ ਸਾਰੇ ਸੁਣਾ ਦੂਗਾ।
ਹੁਣ ਉਹਨਾਂ ਕੋਲ ਵੀ ਜਾਂਦੇ ਆ ਤੁਸੀਂ।
ਤੈਨੂੰ ਨਾ ਜਦ ਮਕਾਨ ਜਾਇਆ ਕਰਦੀ ਸੀ, ਤੈਨੂੰ ਉਹ ਵੀ ਰੋਕ ਕੇ ਵੀ ਦਿਖਾਊਗਾ ਵਿੱਚ।
ਹਾਂਜੀ।
ਇਹ ਕਲਾਕਾਰ ਵੀ ਹੈਗਾ ਜੀ।
ਆਹ ਕਲਾਕਾਰ ਵੀ ਹੈਗਾ।
ਅੱਛਾ, ਠੀਕ ਹੈ ਜੀ।
ਹਾਂਜੀ, ਕਲਾਕਾਰ ਵੀ ਹੈ।
ਜਾਣੀ ਪਿੰਡ ਦੇ ਤੁਹਾਡੇ ਤੁਸੀਂ ਦੋ ਬਜ਼ੁਰਗ ਹੋ ਜਿਹੜੇ ਸਭ ਤੋਂ ਵੱਧ ਰੌਣਕੀ ਹੈ। ਹਾਂਜੀ
ਹਾਂ ਕਹਿੰਦੇ ਜੀ, ਗਾਣਾ ਸੁਣਾ ਦਿਓ।
ਹਾਂਜੀ, ਅਰੇ ਸਾ- ਪੜੋਸੀਆਂ ਪੜੋਸੀਆਂ ਲੋ।
ਹਾਂਜੀ, ਗਾਣਾ ਵੀ ਸੁਣਾ ਸਕਦੇ ਜੀ?
ਹਾਂ
ਹਾਂ ਹਾਂ, ਗਾਣਾ ਆਪਾਂ ਸੁਣਦੇ ਆਓ ਫਿਰ ਤੁਸੀਂ ਇੱਧਰ ਆਓ।
ਹਾਂ ਗਾਣਾ ਜੀ ਜੇ ਹੈ ਤਾਂ ਤੁਸੀਂ ਕਹੇ ਮਾ ਹੋਏ।
ਚਲੋ ਤੁਸੀਂ ਤੁਸੀਂ ਬਾਬਾ ਜੀ ਮਾੜ ਇੱਧਰ ਆਹ ਕੁਰਸੀ ਦਿਓ, ਤੁਸੀਂ ਆਹ ਕੁਰਸੀ ਦਿਓ, ਫਿਰ ਫਿਰ ਵਧੀਆ ਹੁਣ ਮਾਹੌਲ ਬਣੂ ਨਾ।
ਕਿਹਾ ਜਿਹਾ ਸੁਣਾਵਾ ਜੀ?
ਹਾਂਜੀ।
ਮੈਂ ਜੀ ਛੜਾ ਹੁੰਦਾ ਤਾ, ਮੈਂ ਤੀਹ ਸਾਲ ਤੱਕ ਮੇਰਾ ਵਿਆਹ ਨਹੀਂ ਹੋਇਆ ਜੀ।
ਅੱਛਾ,
ਉਹ ਹਾਂ, ਜਦ ਤੀਹ ਸਾਲ ਤੱਕ ਮੇਰਾ ਜੀ ਵਿਆਹ ਹੋ ਗਿਆ, ਫਿਰ ਵਿਆਹ ਹੋਇਆ ਜੀ, ਉਹ ਤੋਂ ਪਹਿਲਾਂ ਮੈਂ ਛੜਾ ਤਾ।
ਤੀਹ ਸਾਲ ਤੱਕ ਤਾਂ ਹੁੰਦਾ ਹੀ ਨਹੀਂ ਵਿਆਹ। ਅੱਛਾ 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 ਜੀ।
ਮੈਂ ਕਿਹਾ ਵੀ ਮੇਰਾ ਭਾਈ ਛੋਟਾ, ਹਾਂ ਛੜਾ ਤਾ ਜੀ ਮੈਂ।
ਅੱਛਾ, ਜਿਹੜੀ ਕੁਵਾਰੇ ਨਹੀਂ ਸੀ ਤੁਸੀਂ, ਛੜੇ ਸੀ ਹੈਂ? ਅੱਛਾ
ਵਾ ਛੋਟਾ ਭਾਈ ਮੇਰਾ ਵਿਆਹ ਗਿਆ, ਬੜੇ ਵੀ ਵਿਆਹੇ ਗਏ ਤਿੰਨੇ।
ਅੱਛਾ, ਠੀਕ ਹੈ।
ਚਲ ਮੈਂ ਕਿਹਾ ਵੀ ਛੋਟੀ ਭਰਜਾਈ ਨੂੰ ਵੀ ਕੋਈ ਹਿੱਲਾ ਕਰ, ਮੰਨੇ ਹੀ ਨਾ ਜੀ ਗੱਲ।
ਰਿਸ਼ਤਾ, ਹਾਂ।
ਮੈਂ ਕਿਹਾ ਵੀ ਚੱਲ ਹੁਣ ਕਹਿੰਦਾ, ਫਿਰ ਮੈਂ ਗਾਣਾ ਬਣਾ ਜੀ।
ਅੱਛਾ।
ਹੋ ਗਿਆ ਤੀਹ ਸਾਲ ਦਾ ਮੈਂ ਅਜੇ ਵੀ ਕੁਵਾਰਾ, ਹੁਣ ਭਾਬੀ ਮੇਰੇ ਕਿਤੇ ਚੱਲਦਾ ਨੀ ਚਾਰਾ।
ਆਏ
ਹੋ ਚਰਨਾਂ ਚ ਪੱਗ ਜੇਠ ਰੱਖੇ ਨੀ ਵਿਚਾਰਾ, ਭਾਵੇਂ ਰੱਖ ਲਾ ਹੋ ਭਾਵੇਂ ਰੱਖ ਲਾ ਜਿਉਂਦਾ ਭਾਵੇਂ ਮਾਰ, ਭਾਬੀ ਨੀ ਛੜੇ ਜੇਠ ਨੂੰ, ਆਪਣੇ ਰਲਾ ਲਾ ਹੁਣ ਨਾਲ, ਭਾਬੀ ਨੀ ਛੜੇ ਜੇਠ ਨੂੰ।
ਆਏ
ਮੰਨ ਵੇ ਤੂੰ ਮੰਨ ਮੇਰੇ ਚੰਨ ਜਿਹੇ ਚੰਨ, ਪਹਿਲਾਂ ਕਰਦਾ ਜੇ ਗੱਲ ਮੈਂ ਲਿਆਉ ਤੈਨੂੰ ਰੰਨ, ਪਹਿਲਾਂ ਕਰਦਾ ਜੇ ਗੱਲ ਮੈਂ ਲਿਆਉ ਤੈਨੂੰ ਰੰਨ।
ਹਾਂ
ਸੱਚੇ ਦੱਦੀ ਮੈਂ, ਸੱਚੇ ਦੱਦੀ ਮੈਂ ਕਰੇ ਵਜਾ ਕਰਾਵੇ, ਭਾਈ ਜੀ ਤੇਰਾ ਲੱਥ ਜੂ, ਲੱਥ ਜੂ ਮਹੀਨੇ ਵਿੱਚ ਚਾਵੇ, ਭਾਈ ਜੀ ਤੇਰੇ ਲੱਥ ਜੂ। ਹੋ ਪਿੰਡ ਵਿੱਚ ਭਾਬੀ ਏ ਹਰੇਕ ਮੀਣਾ ਮਾਰਦੀ, ਕੱਲ ਵਿੱਚ ਕੜਛੀ ਨਾ ਕਾਵੇ ਕੋਈ ਦਾਲ ਦੀ। ਪਿੰਡ ਵਿੱਚ ਭਾਬੀ ਏ ਹਰੇਕ ਮੀਣਾ ਮਾਰਦੀ, ਕੌਲੇ ਵਿੱਚ ਕੜਛੀ ਨਾ ਪਾਉਂਦੀ ਕੋਈ ਦਾਲ ਦੀ। ਕਿਤੇ ਚੁੱਲ੍ਹੇ ਉੱਤੇ ਮੰਗਾ ਜਾ ਕੇ ਦਾਲ, ਭਾਬੀ ਏ ਨੀ ਛੜੇ ਜੇਠ ਨੂੰ, ਆਪਣੇ ਰਲਾ ਹੁਣ ਨਾਲ, ਭਾਬੀ ਏ ਨੀ ਛੜੇ ਜੇਠ ਨੂੰ। ਦਾਲ ਦੀ ਨਕਾਰ ਗੱਲ ਜੇਠਾ ਪਰਾਂ ਹਟ ਵੇ, ਮੱਝ ਨੂੰ ਕਦੇ ਨਾ ਪਾਇਆ ਲਿਆ ਕੇ ਥੱਬਾ ਕੱਖ ਵੇ, ਮੱਝ ਨੂੰ ਕਦੇ ਨਾ ਪਾਇਆ ਲਿਆ ਕੇ ਥੱਬਾ ਕੱਖ। ਕਿੱਥੇ ਭਾਲਦਾ, ਕਿੱਥੇ ਭਾਲਦਾ ਪਿਆਲੀ ਫੇਰ ਚਾਵੇ, ਭਾਈ ਜੇ ਤੇਰੇ ਲੱਥ ਜੂ, ਲੱਥ ਜੂ ਮਹੀਨੇ ਵਿੱਚ ਚਾਵੇ, ਭਾਈ ਜੇ ਤੇਰੇ ਲੱਥ ਜੂ। ਚੱਲ ਆਦਾ ਹੋ ਗਿਆ ਨਾ
ਜੀ।
ਹ ਘਰ ਵਾਲਾ ਨਿਤ ਰਹੇ ਸ਼ਰਾਬੀ, ਕਰਦਾ ਰਹਿੰਦਾ ਨਿਤ ਖਰਾਬੀ। ਦੇਖੋ ਕੀਮਤ ਮਾਰੀ, ਹਾ ਦੇਖੋ ਕੀਮਤ ਮਾਰੀ। ਬੈਲਡ ਸੱਟ ਵਾਲਿਆ ਵੀਰਾ ਮੇਰੀ ਕਰਦੇ ਠੀਕ ਮਧਾਣੀ। ਖਬਰ ਨਹੀਂ ਇਹਦੇ ਬੈਰਿੰਗ ਫੁੱਟੇ ਰਾੜ ਪਤਾ ਨਹੀਂ ਸਾਰੀ। ਬੈਲਡ ਸੱਟ ਵਾਲਿਆ ਵੀਰਾ ਕਰਦੇ ਠੀਕ ਮਧਾਣੀ, ਬੈਲਡ ਸੱਟ ਵਾਲਿਆ ਵੀਰਾ। ਖੋਲ ਕੇ ਮੈਨੂੰ ਵੇਖ ਲੈਣ ਦੇ ਕੀ ਇਹਦੇ ਵਿੱਚ ਪੈਣਾ, ਹੱਥ ਸੰਧੂ ਦਾ ਫਿਰ ਗਿਆ ਨੀ ਜੇ ਫੇਰ ਨੁਕਸ ਨਹੀਂ ਰਹਿਣਾ। ਕਰਕੇ ਠੀਕ ਫੜਾ ਦੂੰ ਹੱਥ ਵਿੱਚ ਕਰ ਦੂੰ, ਕਰ ਦੂੰ ਨਾਲ ਪਲਾਸ ਬਣਾ ਦੂੰ, ਬਣਾ ਦੂੰ ਫੁੱਲ ਵਰਗੀ, ਰੱਖਣੀ ਪਊਗੀ ਰਾਤ ਬਣਾ ਦੂੰ ਫੁੱਲ ਵਰਗੀ। ਅੰਦਰ ਬੈਠ ਬੈਠ ਤੇ ਬੀਬੀ ਠੰਡਾ ਪਾਣੀ ਪਲਾਈਏ, ਅੰਦਰ ਬੈਠ ਬੈਂਚ ਤੇ ਬੀਬੀ ਠੰਡਾ ਪਾਣੀ ਪਲਾਈਏ। ਨੌਕਰ ਨੂੰ ਹੁਣੇ ਬਾਜ ਮਾਰ ਕੇ ਲੰਗਰ ਤਿਆਰ ਕਰਾਈਏ। ਉਹ ਤਿੰਨ ਪਰੌਂਠੇ ਬੀਬੀ ਨੂੰ ਨਾਲ ਚਾਹ ਦਾ ਦੋ ਗਲਾਸ ਬਣਾ ਦੂੰ, ਬਣਾ ਦੂੰ ਫੁੱਲ ਵਰਗੀ, ਰੱਖਣੀ ਪਊਗੀ ਰਾਤ ਬਣਾ ਦੂੰ ਫੁੱਲ ਵਰਗੀ। ਅੱਜ ਜੇ ਵੀਰਾ ਠੀਕ ਕਰ ਦਵੇਂ ਮੈਂ ਛੇਤੀ ਕਰ ਜਾਣਾ, ਅੱਜ ਜੇ ਵੀਰਾ ਠੀਕ ਕਰ ਦਵੇਂ ਮੈਂ ਛੇਤੀ ਕਰ ਜਾਣਾ। ਘਰ ਵਾਲੇ ਨੇ ਅੱਖਾਂ ਕੱਢਣੀਆਂ ਨਾਲ ਖਾਊਂਗੀ ਗਾਲਾਂ। ਚੰਦੂਆਂ ਦਾ ਗੁਰਮੀਤ ਕਵੀਸਰ ਮੈਂ ਉਹਦੇ ਘਰ ਵਾਲੀ। ਬਿਲਡ ਸੱਟ ਵਾਲਿਆ ਵੀਰਾ ਕਰਦੇ ਠੀਕ ਮੰਧਾਣੀ, ਬਿਲਡ ਸੱਟ ਵਾਲਿਆ ਵੀਰਾ।
ਏ ਕੀ ਬਾਤ ਹੈ, ਕਿਆ।
ਠੀਕ ਆ ਵੀਰੇ।
ਫਿਰ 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 ਇੱਕ ਗੱਲ ਦੱਸੋ ਸਾਨੂੰ, ਫਿਰ ਉਹ ਚੌ ਲਿਆ ਕਿ ਨਹੀਂ ਲਿਆ?
ਹਾਂ ਲੈ ਗਿਆ, ਹੋਰ ਕੀ।
ਮਹੀਨੇ ਬਾਅਦ ਹੀ ਲਿਆ ਕਿ ਫਿਰ ਰਿਹਾ ਚੌ?
ਹਾਂ ਚੌਦਾਂ ਪੂਰਾ ਹੋ ਗਿਆ, ਚੌਦਾਂ ਫਿਰ
ਚੌ ਕਿੰਨਾ ਚੌ ਕਿੰਨਾ ਟਾਈਮ ਕਿੰਨਾ ਟਾਈਮ ਰਿਹਾ ਫਿਰ ਵਿਆਹ ਦਾ ਚੌ, ਇਹ ਦੱਸੋ।
ਚੌਦਾਂ ਫਿਰ ਚਲੀਏ ਗਿਆ ਫਿਰ, ਹੋਰ ਕਿਆ, ਉਹਦਾ ਚਲੀਏ ਗਿਆ ਫਿਰ।
ਤੁਹਾਡੀ ਤੁਹਾਡੀ ਬਰਾਤ ਕਾਹਦੇ ਤੇ ਗਈ ਸੀ ਫਿਰ?
ਮੇਰੀ ਬਰਾਤ ਤਾਂ ਟਰੱਕ ਮਾ ਗਈ ਸੀ, ਗੱਡੀ ਵਿੱਚ ਮੈਂ ਗਿਆ ਤਾਂ ਮੁੰਡੇ ਜਿਹੜੇ ਗਏ ਤੇ ਬਰਾਤ ਮਾ ਉਹ ਟਰੱਕ ਮਾ ਗਏ ਤੇ ਚੱਲ ਜਾ ਕਰਕੇ ਵਿਆਹ ਲਿਆਏ ਤੇ, ਹੋਰ ਕਿਆ।
ਅੱਛਾ, ਹਾਂ, ਅੱਛਾ ਜੀ, ਅੱਛਾ। ਤੁਹਾਡਾ ਮਕਲਾਵਾ ਕਿੰਨੇ ਟਾਈਮ ਬਾਅਦ ਆਇਆ?
ਇਹਦਾ ਗੈਲ
ਮਗਲਾਵਾ ਜਦੇ ਛੇ ਦਿਨ,
ਅੱਛਾ ਜਦ ਅਸੀਂ ਤਿੰਨ ਸਾਲ ਵੇਟ ਨਹੀਂ ਕੀਤੀ ਹੈ।
ਹਾਂ ਜੀ ਹਾਂ, ਜਦੇ ਹੋ ਗਿਆ ਦਾ।
ਠੀਕ ਹੈ।
ਕਿਉਂ ਝੋਲੇ ਤਾਂ ਅੱਗੇ ਨੇ ਮੇਰੇ ਚਿੱਟੇ ਹੋ ਗਏ, ਉਹ ਤਾਂ ਅੱਗੋਂ ਹੋ ਗਿਆ ਵਿਆਹ।
ਅੱਛਾ
ਲੋਕ ਕਹਿੰਦੇ ਕਹਿੰਦੇ ਵਿਆਹ ਗਿਆ, ਕਹਿੰਦੇ ਸੰਧੂ ਦਾ ਵਿਆਹ ਹੋ ਗਿਆ। ਮੈਂ ਹੋਰ ਵਿਆਹ ਹੋ ਗਿਆ, ਮੈਂ
ਅੱਛਾ
ਆ ਗੈਲ ਗੈਲ ਦੀ ਗੱਲ ਹੋ ਗਿਆ ਜੀ।
ਕਿਹਾ ਹੋਣਾ ਦਾ
ਆ ਬੱਤ ਤੇ
ਅੱਛਾ
ਗੱਲ ਦੀ ਗੱਲ ਹੋ ਗਿਆ ਜੀ।
ਚੜਿਆ ਉਹਦਾ ਮੁੰਡਾ
ਅੱਛਾ
ਹਾਂ
ਮੁੰਡਾ ਮੁੰਡਾ ਬੱਤ ਤੇ ਚੜਿਆ ਤਾਂ ਗੈਲ ਦੀ ਗੱਲ ਕਰਦਾ ਤਾ
ਅੱਛਾ, ਗਿਆ ਸੀਗਾ
ਹਾਂ ਹਾਂ
ਵੀ ਕੋਈ ਭਾਂਜੀ ਨਾ ਲੱਗ ਜੇ।
ਮਸਾਂ ਮਸਾਂ ਛੜੇ ਦਾ ਵਿਆਹ ਹੋਇਆ ਸੀ ਇਹ।
ਹਾਂ ਗੱਲ ਹੋ ਗਿਆ ਤਾ ਜੀ। ਹਾਂ
ਠੀਕ ਆ। ਫਿਰ ਕਿਹੜੀ ਪੱਗ ਪੁੱਗ ਬੰਨ ਕੇ ਗਈ ਵਿਆਹ ਤੇ, ਕਿਹੜੇ ਰੰਗ ਦੀ?
ਪੱਗ ਦਾ ਜੀ ਮੇਰੇ ਕੋਲ ਪੀਲੀ ਜੀ ਪੱਗ ਦੀ ਬੰਨੀ ਵੀ।
ਅੱਛਾ, ਕਿਹੜੀ ਤਰੀਕ ਨੂੰ ਵਿਆਹ ਹੋਇਆ ਸੀ ਯਾਦ?
ਹਾਂ ਤੇਰੇ ਕਸੂਰ ਦਾ ਨਹੀਂ ਆਪਾਂ ਨੂੰ ਪਤਾ ਜੀ। ਹਾਂ ਆਪਾਂ ਨਾਲ ਪੜ੍ਹ ਬੰਦੇ ਆ।
ਤੇ ਹੁਣ ਬੀਬੀ ਕੁੱਟੂ ਫਿਰ, ਬੀਬੀ ਕੁੱਟੂ ਫਿਰ।
ਹਾਂ ਹੈਂ
ਇੱਕ ਅੱਧਾ ਗਾਣਾ ਹੋਰ ਸੁਣਾ ਦਿਓ ਫਿਰ।
ਹੋਰ ਸੁਣਨਾ? ਅੱਛਾ ਜੀ,
ਹਾਂ, ਇੱਕ ਹੋਰ ਸੁਣਾ ਦਿਓ।
ਹਲੋ,
ਹੋਰ ਤੁਹਾਨੂੰ ਕਿਆ ਜਿਹਾ ਸੁਣਾਵਾਂ ਜੀ?
ਉਹ ਗੱਡਾ ਉਹ ਸੁਣਾ, ਲੰਬੜਦਾਰ ਵਾਲਾ ਸੁਣਾ ਦੇ,
ਨਾ ਉਹਦੇ ਵਾਲਾ
ਕੰਬਾਈਨ ਵਾਲਾ
ਕਿਰਪੈਨ ਵਾਲਾ
ਨਾ,
ਆਉਣ ਦੋ।
ਨਹੀਂ, ਬੋਰ ਵਾਲਾ ਸੁਣਾ ਦੇ।
ਉਹਦੇ ਵਾਲਾ ਸੁਣਾਉਂਦਾ।
ਹਾਂ,
ਕਹਿੰਦਾ ਕਿਹੜਾ ਕਰਾਂ ਵਪਾਰ, ਕਿੱਧਰ ਨੂੰ ਦਸਾਉਣ ਜਾਈਏ ਨੀ, ਫਸਲ ਕੋਈ ਨਾ ਹੋਵੇ ਜੇ ਨਾ ਸਪਰੇ ਕਰਵਾਈਏ ਨੀ। ਬੋਰ ਛੱਡ ਕੇ ਪਾਣੀ ਫਸਲਾਂ ਖਾ ਲੀਆਂ ਸੋਕਿਆਂ ਨੇ, ਦੇਣਦਾਰੀ ਨਾ ਮੁੱਕਦੀ ਨੀ ਵੱਢ ਕੇ ਖਾ ਲਿਆ ਟੋਕਾਂ ਨੇ। ਵੇ ਜੱਦਾ ਚੜਿਆ ਸੌਣ ਮਹੀਨਾ, ਤੂੰ ਤਾਂ ਵਾਹੁੰਦਾ ਰਿਹਾ ਜ਼ਮੀਨਾਂ, ਖੇਤਾਂ ਵਿੱਚ ਚੱਲਣ ਮਸ਼ੀਨਾਂ ਜਿਹਨੇ ਜੀਰੀਆਂ ਲਾਈਆਂ ਵੇ। ਆਪਾਂ ਨੂੰ ਤੇਲ ਰੇ ਦੀਆਂ ਹੁਣ ਮਾਰ ਗਈਆਂ ਮਹਿੰਗਾਈਆਂ ਵੇ, ਆਪਾਂ ਨੂੰ ਤੇਲ ਰੇ ਦੀਆਂ ਮਾਰ ਗਈਆਂ ਮਹਿੰਗਾਈਆਂ ਵੇ। ਉਹ ਕੱਲ ਸਟੱਡੀ ਦੇ ਵਿੱਚ ਜਾ ਕੇ ਮੈਂ ਸੈਕਟਰੀ ਨੂੰ ਕੋਲ ਬਿਠਾ ਕੇ ਆਪਣਾ ਪੁੱਛਿਆ ਹਿਸਾਬ ਕਰਾ ਕੇ, ਅੱਜ ਮੈਂ ਪੈਸੇ ਭਰਦਾ ਜੀ, ਅੱਗੇ ਨੂੰ ਮੇਰੇ ਦੱਸੋ ਕਿੰਨਾ ਬਣਦਾ ਹੱਦ ਕਰਜ਼ਾ ਜੀ। ਠੀਕ ਹੈ ਜੀ ਗੀਤ।
ਤੁਸੀਂ ਤੁ- ਗੀਤ ਬਹੁਤ ਸੋਹਣਾ, ਤੁਸੀਂ ਐਕਟਿੰਗ ਵੀ ਕਰਦੇ ਹੋ ਨਾ?
ਹਾਂ ਹਾਂ, ਖੇਤੀ ਕਰਦੇ ਆਪਾਂ ਤਾਂ।
ਐਕਟਿੰਗ ਵੀ ਕਰਦੇ ਹੋ ਨਾ? ਨਹੀਂ ਨਹੀਂ, ਐਕਟਿੰਗ ਵੀ ਕਰਦੇ, ਕਹਿੰਦੇ ਮਕਾਨਾਂ ਦੇ ਉੱਤੇ ਰੋਂਦੇ ਹੁੰਦੇ ਹੋ।
ਆ ਮਕਾਨ ਅੱਜ ਦਾ ਚਾਚਾ ਕਰਦੇ ਮਕਾਨ ਕਰਦੇ ਆ।
ਇਹ ਦੋ ਇਹ
ਨਹੀਂ ਨਹੀਂ, ਹੁਣ
ਹਾਂ,
ਉਹ ਮਕਾਨ ਵਾਲੇ ਵੀ ਸੁਣਾ ਦੇ, ਦੋ ਕੁ
ਪਹਿਲਾਂ ਮੈਂ ਤਾਂ
ਹੈ
ਕੀਰਨੇ ਦੇ ਪਾ ਕੇ ਸੁਣਾ ਦੇ ਦੋ ਕੁ।
ਹਾਂ
ਦੋ ਕੁ ਕੀ ਕਰਨੇ ਆ ਆਪਣੇ ਯਾਰ ਦੀ ਯਾਰ ਦੀ।
ਹਾਂ, ਦੋ ਆ, ਮਨ ਰਾਜੀ ਹੋ ਜੂਗਾ।
ਜਿਸ ਟਾਈਮ ਸਾਡੇ ਪਿੰਡ ਵਰ ਰਾਮਲੀਲਾ ਲੈ ਕਰਦੇ ਸੀ ਜੀ,
ਹਾਂ, ਉਹ ਹੀ ਕਹਿ ਰਿਹਾ।
ਅੱਛਾ ਜੀ,
ਰਾਮਲੀਲਾ ਕਰਦੇ ਤੇ ਡਰਾਮਾ ਕਰੇ ਕਰਦੇ ਤੇ ਉੱਥੇ ਡਰਾਮੇ ਕਰਦੇ ਤੇ ਜੀ। ਮੈਨੂੰ ਕਹਿੰਦੇ ਵੀ ਚਲੋ ਬਈ ਮਕਾਨ ਆਉਣੀ ਆ ਵੀ ਬਾਲੀ ਮਰੂਗਾ, ਜਾਂ ਬਾਲੀ ਮਰਨਾ, ਔਰ ਮੈਂ ਕਹਿੰਦਾ ਘੱਗਰੇ ਪਵਾ ਲੈਣੇ ਇਹ ਜਿਹੇ ਦੋ ਤਿੰਨਾਂ ਦੇ ਘੱਗਰੇ ਪਾ ਕੇ ਮੈਂ ਗੱਲ ਹੋਣਾ।
ਜੀ ਅੱਛਾ
ਮੈਂ ਫਿਰ ਪਹਿਲੇ ਦਿਨ ਮੈਂ ਪੁੱਛ ਲਿਆ ਵੀ ਕਿਤਨਾ, ਕਹਿੰਦੇ ਬਾਲੀ ਬਸ ਜਾਣਾ ਘੱਗਰੇ ਪਾਉਣਾ। ਹਾਏ ਹਾਏ ਵੇ ਬੱਚਿਆ ਕਿਵੇਂ ਤੇਰੀ ਮੌਤ ਹੋ ਗਈ ਵੇ ਬੱਚਿਆ। ਫਿਰ ਉੱਥੇ ਇਹਨਾਂ ਨੂੰ ਪਤਾ ਮੈਂ ਤੁਸੀਂ ਐਂ ਕਹਿੰਦਾ ਹਾਏ, ਤੁਸੀਂ ਐਂ ਕਰਦੇ ਕਰੋ, ਇਹ ਮੇਰੇ ਗੈਲ ਕਰਦੇ ਰਹੇ, ਮੈਂ ਉਤਰਨਿਆ ਕੀਰਨ ਦੇ ਬੰਦ ਚਲੇ ਜਾਇਆ ਕਰਦਾ ਸੀ। ਹਾਂ, ਪਿੱਟਣਾ ਆਪਣਾ ਦਸਤੜੇ ਮਾਰ ਕੇ ਵੇ ਬੱਚਿਆ ਤੇ ਕਾਹਨੂੰ ਆਇਆ ਸੀ ਇਹ ਦੇਸ ਮਾਂ, ਓ ਬੱਚਿਆ ਹੋਣੀ ਚੱਕ ਵੇ ਲਿਆਈ ਬੱਚਿਆ। ਮੈਂ ਕੀਰਨੇ ਚ ਪਾਉਣਾ ਇਹਨੇ ਗੈਲ ਲਾ ਦੇਣਾ। ਇਸ ਤਰ੍ਹਾਂ ਰਾਮਲੀਲਾ ਸਾਢੇ ਦਸ ਬਾਰਾਂ ਸਾਲ ਸਾਜੀ ਰਹੀ ਹੈ ਜੀ।
ਠੀਕ ਠੀਕ ਹੈ ਜੀ,
ਹਾਂ, ਬਹੁਤ ਪ੍ਰੋਗਰਾਮ ਵਧੀਆ ਰਿਹਾ। ਟਰਾਲੀ ਵਾਲਾ ਗੀਤ ਸੁਣਾ ਦੇ ਕਹਿੰਦੇ,
ਐਨ ਐਨ
ਸੁਣਾ ਦਿਓ, ਆਉਣ ਦਿਓ।
ਅੱਠ ਲੱਖ ਦਾ ਲੋਨ ਕਰਾ ਕੇ ਜੱਟ ਨੇ ਲਾਉਣਾ ਫੋੜ ਕਢਾ ਕੇ, ਫੇਰ ਪੂੰ ਵੇਖੂਗਾ ਵਾ ਕੇ ਦੂੰਗੀ ਪਾਂਜੀ ਮਾਰਦੀ, ਭਰੀ ਟਰਾਲੀ ਜਾਊ ਸ਼ਹਿਰ ਨੂੰ ਨੰਬੜਦਾਰ ਦੀ। ਵੇ ਖੇਤੀ ਦੋ ਬਲਦਾਂ ਨਾਲ ਚੰਗਾ ਕਾਨੂੰ ਲੰਨਾ ਟਰੈਕਟਰ ਦਾ ਪੰਗਾ, ਇਹਦਾ ਔਖਾ ਬਣਦਾ ਸੰਦਾ ਜੱਟਾ ਫਿਰ ਪਛਤਾਵੇਂਗਾ, ਗੌਰਮੈਂਟ ਦਾ ਤੂੰ ਅੱਜ ਤੋਂ ਗਹਿਣੇ ਹੋ ਜਾਵੇਂਗਾ। ਉਹ ਜੱਟੀਏ ਜੇ ਮੈਂ ਲੈ ਲਿਆ ਕਰ ਜਾਵੇਂ ਨੀ ਗੌਰਮੈਂਟ ਤੋਂ ਡਰਦਾ, ਕਿਸ਼ਤਾਂ ਰਹੂੰ ਸਾਲ ਵਿੱਚ ਭਰਦਾ ਟੋਕੇ ਨਾ ਸਰਕਾਰ ਨੀ, ਹੋ ਭਰੀ ਟਰਾਲੀ ਜਾਊ ਸ਼ਹਿਰ ਨੂੰ ਨੰਬੜਦਾਰ ਦੀ। ਵੇ ਪਹਿਲਾਂ ਇੱਕ ਰਸੋਈ ਪਾ ਦੇ ਮੁੰਡਾ ਮੰਗਲੇ ਕੁੜੀ ਨੂੰ ਵਿਆਹ ਦੇ, ਪਹਿਲਾਂ ਇੱਕ ਰਸੋਈ ਪਾ ਦੇ ਮੁੰਡਾ ਮੰਗਲੇ ਕੁੜੀ ਨੂੰ ਵਿਆਹ ਦੇ।
ਤੂੰ ਵੀ ਲਾ ਵਿਚਾਰ ਵੇ, ਨਿਆਣੇ ਪਲੇ ਵਿੱਚ ਠਰਨ ਗੱਲੇ ਫਕਰਾਂ ਦੇ ਸਿਆਲ ਦੇ, ਨਿਆਣੇ ਪਲੇ ਵਿੱਚ ਠਰਨ ਗੱਲੇ ਫਕਰਾਂ ਦੇ ਸਿਆਲ ਦੇ। ਹੋ ਤੂੰ ਗੱਲਾਂ ਕਿਹੜੀਆਂ ਕਰਦੀ, ਕਰ ਦੂੰ ਕੋਟ ਬਗਲ ਨੂੰ ਬਾਦੀ। ਤੂੰ ਗੱਲਾਂ ਕਿਹੜੀਆਂ ਕਰਦੀ, ਕਰ ਦੂੰ ਕੋਟ ਬਗਲ ਨੂੰ ਬਾਦੀ। ਮੁੰਡਾ ਮੰਗੜਾ ਕੁੜੀ ਦੀ ਸਾਦੀ, ਤੂੰ ਵੀ ਲਾ ਵਿਚਾਰ ਨੀ, ਭਰੀ ਟਰਾਲੀ ਜਾਊ ਸ਼ਹਿਰ ਨੂੰ ਨੰਬੜਦਾਰ ਦੀ।
ਹਾਂ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਹੈ ਜੀ?
ਵਧੀਆ ਏ।
ਕੀ ਨਾਮ ਹੈ ਜੀ ਤੁਹਾਡਾ?
ਨਾਮ ਗੁਰਦਿਆਲ ਸਿੰਘ।
ਤੁਸੀਂ ਕੀ ਕਰਦੇ ਜੀ?
ਖੇਤੀ।
ਅੱਛਾ ਜੀ, ਕਿੰਨਾ ਪੜ੍ਹੇ ਪੁੜੇ ਹੋ ਬਾਈ?
ਪੜ੍ਹਿਆ ਵਾ ਪੰਜ।
ਪੰਜ ਪੜ੍ਹੇ ਹੋ?
ਹੂੰ।
ਨੌਕਰੀ ਨੂਕਰੀ ਨਹੀਂ ਕੀਤੀ?
ਨਾ, ਨੌਕਰੀ ਦਾ ਲੁਕੋਲ ਦੇ ਘਰ ਦੇ ਜਾਂ ਨੌਕਰੀ ਵਾਲੇ ਆਉਂਦੇ ਤੇ।
ਅੱਛਾ ਜੀ।
ਹੋਰ।
ਕਿਉਂ?
ਕਹਿੰਦੇ ਮੁੰਡਾ ਮਰ ਜੂਗਾ।
ਅੱਛਾ।
ਉਹ ਫ- ਫੌਜ ਵਾਲੇ ਆਉਂਦੇ ਤੇ ਉਹ ਬੁੜੀਆਂ ਲੁਕੋਲ ਨਹੀਂ ਵੀ ਆਖੀ ਦਾ ਫੌਜ ਮੈਂ ਭਰਤੀ ਕਰਾ ਲਿਆ ਜੇ ਮੁੰਡਾ ਮਰ ਜੂਗਾ।
ਅੱਛਾ। ਅੱਛਾ।
ਨੌਕਰੀ ਕਰੀ ਨਹੀਂ ਹੈਗੀ।
ਨੌਕਰੀ ਕੀਤੀ ਨਹੀਂ ਹੈ?
ਨਾ।
ਮਰਨ ਦੇ ਡਰ ਤੋਂ?
ਆਹ।
ਅੱਛਾ।
ਬਸ ਫਿਰ ਆਪਣਾ ਖੇਤੀ ਬਾੜੀ ਕਰ ਰਹੇ ਹਾਂ।
ਠੀਕ ਹੈ ਜੀ।
ਅੱਛਾ, ਹੁਣ ਸਰਕਾਰਾਂ ਦਾ ਬੇੜਾ ਬਹਿ ਗਿਆ, ਨਾ ਕਣਕ ਖਰੀਦਦੇ ਆ, ਨਾ ਕ- ਜੀਰੀ ਖਰੀਦਦੇ ਆ।
ਹੂੰ।
ਜ਼ਿਮੀਂਦਾਰ ਕਰੂਗਾ ਵੀ ਕਿਆ?
ਬਿਲਕੁਲ।
ਹੈਂ, ਅੱਠ ਅੱਠ ਦਿਨ ਮੰਡੀ ਮਾ ਰੁਲੀ ਜਾਂਦੇ ਆ।
ਹੂੰ। ਜੀ।
ਕੋਈ ਗੌਣ ਨਹੀਂ ਖਾਂਦਾ ਜ਼ਿਮੀਂਦਾਰਾਂ ਦਾ।
ਹੂੰ ਹੂੰ ਠੀਕ ਹੈ ਜੀ।
ਹੈਂ।
ਜੀ।
ਅੱਛਾ, ਤੇਰੇ ਵਰਗੇ ਹੁਣ ਗੁਰਸ਼ਹਿਰ ਦੇ ਡਰ ਰਹੇ ਆ, ਨਾ ਕੱਖ ਬੰਨਣੇ ਨਾ ਪਾਉਣੇ ਡੰਗਰਾਂ ਨੂੰ।
ਜੀ।
ਹੈਂ, ਰੋਟੀਆਂ ਖਾਂਦੇ ਨੂੰ ਮਿਲ ਜਾਣੀਆਂ ਯਾਰ। ਹੂੰ।
ਤੁਹਾਡੀ ਤਾਂ ਪੂਰੀ ਠੁੱਕ ਆ।
ਹੈਂ?
ਤੁਹਾਡੀ ਪੂਰੀ ਠੁੱਕ ਆ।
ਨਹੀਂ, ਕੋਈ ਟੁਕੜਾ ਨਹੀਂ ਹੈਗੀ।
ਕਿਉਂ?
ਨਾ।
ਲੈ ਦੱਸ।
ਧੱਕਾ ਸਟਾਰਟ ਹੈ ਕੰਮ।
ਧੱਕਾ ਸਟਾਰਟ ਕਿਉਂ ਆ? ਲੈ ਦੱਸ।
ਹੋਰ ਹੈ ਵੇ ਹੁਣ।
ਕੀ ਹੋਇਆ? ਪੋਤਾ ਪੁੱਛਦਾ ਨਹੀਂ?
ਹੈਂ?
ਪੋਤਾ ਪੁੱਛਦਾ ਨਹੀਂ?
ਪੋਤੇ ਦਾ ਜਹਾਜ਼ਾਂ ਮਾ ਫਿਰਦੇ ਖਬਰੇ।
ਅੱਛਾ।
ਪੋਤਿਆਂ ਨੇ ਕਿਆ ਪੁੱਛਣਾ।
ਨਹੀਂ ਫਿਰ ਤੁਹਾਨੂੰ ਲੈ ਕੇ ਗਏ ਬਾਹਰ ਬੂਰ?
ਨਾ।
ਬੁਲਾਇਆ ਨਹੀਂ ਜਾਂ ਗਏ ਨਹੀਂ?
ਨਾ, ਬੁਲਾਏ ਨੇ, ਉਹਨਾਂ ਦੇ ਨਹੀਂ ਘਰ ਪੂਰਾ ਹੋਇਆ ਕੰਮ, ਮੇਰਾ ਕਿੱਥੇ ਕਰਨਗੇ ਉਹ?
ਠੀਕ ਆ, ਫਿਰ ਕੀ ਕੀ ਕਹਿਣਾ ਫਿਰ ਪੋਤਿਆਂ ਨੂੰ ਤੁਸੀਂ ਦੱਸੋ?
ਹੈਂ? ਪੋਤੇ ਨੂੰ ਮੈਂ ਕਿਆ ਕਹਿਣਾ ਵੀ ਉਹ ਰੋਟੀ ਉੱਥੇ ਖਾ ਰਹੇ, ਮੈਂ ਉਰੇ ਖਾਈ ਜਾਂਦੇ ਕਿ ਨਹੀਂ।
ਅੱਛਾ।
ਪੋਤੇ ਪਕਾ ਕੇ ਖਾ ਰਹੇ, ਮੈਨੂੰ ਪੱਕੀ ਪਕਾਈ ਮਿਲ ਜਾਂਦੀ ਹੈ।
ਅੱਛਾ।
ਆਹ ਫਰਕ ਹੈ। ਹੂੰ।
ਠੀਕ ਹੈ। ਤੁਹਾਡਾ ਨਹੀਂ ਦਿਲ ਕਰਦਾ ਬਾਹਰ ਜਾਣ ਨੂੰ?
ਜੀ ਤਾਂ ਕਰਦਾ ਜਾਣੇ ਨੂੰ, ਜੇ ਕੋਈ ਲਿਜਾਊਗਾ ਤਾਂ ਹੀ ਜਾਊਂਗਾ, ਮੈਂ ਕਿਤੇ ਉੱਡ ਕੇ ਚਲਾ ਜਾਊਂਗਾ।
ਹੈਂ, ਉਹ ਜਾਣਾ ਤਾਂ ਉੱਡ ਗਈ ਆ, ਜਾਣਾ ਤਾਂ ਉੱਡ ਗਈ ਆ।
ਹੈਂ?
ਉਹਦਾ ਵੀਜ਼ਾ ਲਵਾਉਣਾ ਪੈਣਾ, ਜਿੱਦਾਂ ਪੋਤੇ ਦਾ ਲਵਾਇਆ ਵੀਜ਼ਾ, ਆਪ ਲਵਾ ਲਓ ਵੀਜ਼ਾ।
ਵੀਜ਼ਾ ਤਾਂ ਹੁਣ ਫਿਰ ਮੁੰਡਾ ਹੈ, ਮੁੰਡੇ ਦੀ ਬਹੂ ਹੈ, ਹੁਣ ਉਹ ਕਹੇਂਗੇ ਬਾਪੂ ਤੈਂ ਘੱਗਰੀ ਪਾ ਲਈ, ਜਾਣਾ ਤਾਂ ਕੀ ਨੇ।
ਹੂੰ। ਠੀਕ ਹੈ।
ਹੈਂ, ਉਹ ਨਹੀਂ ਘੱਗਰੀ ਪਾਉਂਗੇ।
ਐ ਨਹੀਂ, ਪਹਿਲਾਂ ਉਹਨਾਂ ਦੀ ਪਵਾ ਲਓ, ਫਿਰ ਆਪਣੀ ਪਵਾ ਲਿਓ।
ਹਾਂ, ਫਿਰ ਬਾਅਦ ਮੈਂ ਦੇਖੀ ਜਾਊ।
ਅੱਛਾ।
ਬਾਅਦ ਮੈਂ ਜੇ ਉੱਪਰ ਦੇ ਟਿਕਟ ਆ ਗਿਆ ਫਿਰ ਕਿ ਘੱਗਰੀ ਪਾਏਂਗੇ।
ਚਲੋ ਫਿਰ ਇੱਕ ਪਾਸੇ ਨੂੰ ਘੱਗਰੀ ਪੈ, ਇੱਕ ਪਾਸੇ ਨੂੰ ਘੱਗਰੀ ਪੈ ਜੇ, ਉਧਰ ਨੂੰ ਪੈ ਜੇ, ਉਧਰ ਨੂੰ ਪੈ ਜੇ।
ਹੈਂ? ਜੇ ਉੱਪਰ ਦੇ ਬਈ ਦਰ ਦਰਖਾਸਤ ਮਨਜ਼ੂਰ ਹੋ ਗਈ।
ਹਾਂ।
ਆਹ ਖੜਾ ਲੰਬੜਦਾਰ ਬੈਠਾ, ਸਿਰੇ ਲੱਗੇ ਵੀ ਅਸੀਂ ਦੋਵੇਂ ਇਕੱਠੇ ਹੀ ਆ ਕਲਾਕ ਫੈਲੋ ਅਸੀਂ।
ਹਾਂ। ਅੱਛਾ ਜੀ। ਅੱਛਾ।
ਹਾਂ ਹਾਂ।
ਕਲਾਸ ਫੈਲੋ, ਪਰ ਗੱਲਬਾਤ ਕਰੋ ਸਾਂਝੀ ਕਲਾਸ ਫੈਲੋ ਕੋਈ ਆਪਣੀ।
ਹੈਂ, ਨਾ ਲੰਬੜਦਾਰ ਵੀ ਹੁਣ ਵਕਤ ਨੂੰ ਧੱਕੇ ਦੇ ਰਿਹਾ, ਮੈਂ ਵੀ ਆ ਆ ਨਹਿਰ ਮਾ ਖੇਲੇ ਕਰਦੇ ਤੇ ਪੱਟਦੀ ਸੀ ਆ।
ਅੱਛਾ, ਕੀ ਖੇਡਦੇ ਕੀ ਹੁੰਦੇ ਸੀ ਇਹ ਦੱਸੋ ਉਦੋਂ, ਕਿਹੜੀਆਂ ਖੇਡਾਂ ਖੇਡਦੇ ਹੁੰਦੇ ਸੀ ਉਦੋਂ?
ਹੈਂ। ਖੇਡਾਂ ਤਾਂ ਅਸੀਂ ਤਾਂ ਗੁੱਲੀ ਡੰਡਾ ਖੇਡਦੇ ਕਰਦੇ, ਗੋਲੀਆਂ ਖੇਡਦੇ ਕਰਦੇ, ਹੋਰ ਕੀ ਤਾਂ।
ਹੂੰ ਹੁਣ ਹੁਣ ਖੇਡ ਲਓਗੇ ਗੁੱਲੀ ਡੰਡਾ?
ਨਾ ਹੁਣ ਤਾਂ ਪੈਗ ਪੁੱਗ ਲਾ ਲੈਂਦੇ ਇੱਕ ਅੱਧਾ ਬਣਾ, ਹੁਣ ਖੇਡਣਾ ਖੁੱਡਣਾ ਤਾਂ ਭੈਣ ਕਰ ਗਏ। ਇੱਕ ਅੱਧਾ ਪੈਗ ਪੁੱਗ ਲਾ ਲੈਂਦੇ ਚੋਰੀਆਂ ਖਾਂਦੇ ਨੂੰ, ਨਾ ਹੋਰ ਨਹੀਂ ਖੇਡਦੇ।
ਅੱਛਾ, ਨਹੀਂ ਫਿਰ ਰੋਕਦੇ ਨਹੀਂ ਹੈਗੇ ਜਵਾਕ ਪੈਗ ਲਾਉਣ ਤੋਂ ਰੋਕਦੇ ਨਹੀਂ?
ਹੈਂ? ਨਾ ਨਾ, ਰੁਕਣਾ ਕਾਹਦਾ ਹੈ?
ਅੱਛਾ,
ਇਹ ਤਾਂ ਖੁਰਾਕ ਹੈ ਬੰਦੇ ਦੀ, ਹੈ ਕਿ ਨਹੀਂ?
ਨਹੀਂ ਖੁਰਾਕ ਤਾਂ ਕਾਹਨੂੰ ਆ ਪੈਗ, ਪੈਗ ਖੁਰਾਕ ਥੋੜ੍ਹੀ ਹੈ।
ਹੈਂ? ਨਾ ਖੁਰਾਕ ਹੈ, ਡਾਕਟਰ ਕਹਿੰਦੇ ਵੀ ਇਹ ਤਾਂ ਦਵਾਈ ਹੈ ਕਹਿੰਦੇ, ਇੱਕ ਪੈਗ ਤਾਂ ਦਵਾਈ ਹੈ।
ਅੱਛਾ ਅੱਛਾ, ਫਿਰ ਇੰਨੇ ਇੰਨੀ ਤਾਂ ਨਹੀਂ ਤੁਸੀਂ ਲਾਉਂਦੇ ਹੋਵੋਗੇ?
ਨਾ ਇੰਨੀ ਲਾਉਂਦੇ ਆ ਹੁਣ।
ਨਹੀਂ ਨਹੀਂ, ਇੰਨੀ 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 ਕਰ ਕਰਕੇ ਦੋ ਦਿਨ ਤਾਂ ਲਾਉਂਦੇ ਹੋਵੋਗੇ ਨਾ?
ਨਾ
ਨਹੀਂ, ਇਹ ਤਾਂ ਇਹ ਤਾਂ ਹੁਣ ਮੰਨ ਜੇ ਤੁਸੀਂ ਇੱਕ ਦਾ ਮੰਨ ਕੇ ਦੋ ਦਿਨ ਦਾ ਮੰਨੋ।
ਨਾ ਨਾ,
ਹਾਂ, ਹੋਰ ਬਾਈ ਤੁਸੀਂ ਕੀ ਕਰਦੇ?
ਇੱਕੇ ਲਾਉਂਦੇ।
ਮੈਂ ਜੀ ਬਿਜਲੀ ਬੋਰਡ ਮਾ ਕੰਮ ਕਰਦਾ ਜੀ।
ਅੱਛਾ ਜੀ, ਸਰਕਾਰੀ ਨੌਕਰੀ?
ਹਾਂ ਜੀ। ਨਹੀਂ ਜੀ, ਪ੍ਰਾਈਵੇਟ ਜੀ।
ਠੀਕ ਆ ਬਾਈ, ਤੁਸੀਂ ਗੱਲਾਂ ਬਾਤਾਂ ਕਰੋ ਸਾਂਝੀਆਂ। ਤੁਹਾਨੂੰ ਤਾਂ ਬਚਪਨ ਵੀ ਜ਼ਿਆਦਾ, ਜਵਾਨੀ ਵੀ ਜ਼ਿਆਦਾ, ਹਜੇ ਤਾਂ ਹੁਣ ਵੀ ਜਵਾਨੀ ਚੱਲ ਰਹੀ ਆ।
ਬਚਪਨ ਤਾਂ ਸਾਡਾ ਬਹੁਤ ਵਧੀਆ ਰਿਹਾ ਜੀ, ਬਹੁਤ ਵਧੀਆ ਬਚਪਨ ਰਿਹਾ ਜੀ।
ਅੱਛਾ, ਸੁਣਾਓ ਫਿਰ ਬਚਪਨ ਦੀਆਂ ਗੱਲਾਂ,
ਬਚਪਨ ਦੀ ਗੱਲ ਜੀ ਹੁਣ ਕਿਆ ਯਾਦ ਕਰਾਈਏ ਜੀ।
ਜੋ ਮਰਜ਼ੀ ਕਰਾਓ।
ਉਹ ਤਾਂ ਜੀ ਚੀਜ਼ਾਂ ਹੀ ਕਹਾਣਾ ਜਿਹੜੀਆਂ ਹੈ ਤੀਆਂ ਉਹ ਹੈ ਤੀਆਂ ਜੀ। ਹਾਂ,
ਕਿਹੜੀਆਂ ਦੱਸੋ ਤਾਂ ਸਹੀ ਫਿਰ, ਮਾੜਾ ਜਿਹਾ ਖੁੱਲ੍ਹ ਕੇ ਦੱਸ ਦਿਓ, ਨਾਂ ਨੂੰ ਨਾ ਦੱਸਿਓ, ਨਾ ਨਾ ਦੱਸਿਓ ਆਪਣੇ ਪਿਆਰ ਦਾ।
ਕੀ ਦੱਸੀਏ ਜੀ। ਨਾ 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 ਨਾ, ਇਹੋ ਜਿਹੀ ਕੋਈ ਗੱਲ ਨਹੀਂ ਤੀ।
ਹਾਂ
ਬਾਕੀ ਜੀ ਪਿਆਰ ਕਈ ਤਰ੍ਹਾਂ ਦਾ ਹੁੰਦਾ, ਆਪਣਾ ਮਾਂ ਬਾਪ ਨਾਲ ਵੀ ਹੁੰਦਾ, ਆਪਣੇ ਫਰੈਂਡਾਂ ਨਾਲ ਵੀ ਹੁੰਦਾ।
ਹਾਂ,
ਨਾਲੇ ਜਿਹੜਾ ਪਾਇਆ ਜਾਵੇ ਉਹ ਪਿਆਰ ਨਹੀਂ ਹੈਗਾ ਜੀ।
ਅੱਛਾ,
ਪਿਆਰ ਤਾਂ ਆਪਾਂ ਭਗਵਾਨ ਨੂੰ ਵੀ ਕਰਦੇ ਹਾਂ, ਰੱਬ ਨੂੰ ਵੀ ਕਰਦੇ ਹਾਂ, ਆਪਾਂ ਬੰਦਗੀ ਕਰਦੇ ਹਾਂ।
ਹੂੰ ਹੂੰ
ਜੇ ਬੰਦਗੀ ਜੇ ਪਿਆਰ ਆ ਤਾਂ ਹੀ ਬੰਦਗੀ ਹੁੰਦੀ ਆ।
ਜੀ ਜੀ,
ਜੇ ਆਪਾਂ ਕਿਸੇ ਨੂੰ ਪਿਆਰ ਹੀ ਨਹੀਂ ਕਰੂੰਗੇ, ਆਪਾਂ ਅੱਗੇ ਕਿਸੇ ਨੂੰ ਮੈਸੇਜ ਕਿਆ ਦੂੰਗੇ ਵੀ ਪਿਆਰ ਜਾਂ ਵੱਧ ਕਿਆ ਚੀਜ਼ ਹੈ ਜੀ। ਬਾਕੀ ਬਚਪਨ ਸਾਡਾ ਬਹੁਤ ਹੱਸ ਰਸ ਰਿਹਾ ਜੀ। ਬਹੁਤ ਵਾਰ ਸਾਨੂੰ
ਕੋਈ ਉਸ ਹਾਸ ਰਸ ਦੀ ਗੱਲਬਾਤ ਸਾਂਝੀ ਕਰੋ ਸਾਡੇ ਨਾਲ।
ਹੱਸ ਰਸ ਦੀ ਜੀ, ਇੱਕ ਵਾਰ ਅਸੀਂ ਵੀ ਸੀ ਆਰ ਦੇਖਣ ਗਏ ਜੀ, ਬਿਨਾਂ ਦੱਸੇ ਘਰ ਤੋਂ ਚਲੇ ਗਏ।
ਅੱਛਾ, ਠੀਕ ਹੈ।
ਫਿਲਮ ਦੇਖ ਰਹੇ ਤੇ ਸਾਡੇ ਘਰਦਿਆਂ ਨੂੰ ਪਤਾ ਲੱਗਿਆ ਵੀ ਬੰਦੇ ਸਾਡੇ ਖੋ ਗਿਆ।
ਹੂੰ
ਅਸੀਂ ਜੀ ਬੈਠੇ ਫਿਲਮ ਦੇਖ ਰਹੇ, ਜਦੋਂ ਮੁੜਦੇ ਘਰਦਿਆਂ ਨੇ ਜੀ ਕਟਾਈ ਕਰੀ ਜੀ ਵੀ ਬਿਨਾਂ ਦੱਸੇ ਚਲੇ ਗਏ।
ਹੂੰ ਹੂੰ ਠੀਕ ਹੈ।
ਹੂੰ, ਬਾਕੀ ਜੀ ਆਪਣੇ ਜੀ ਖਾਣ ਪੀਣ ਦੇ ਸ਼ੌਂਕ ਰਹੇ ਆ ਜੀ, ਘੁੰਮਣ ਫਿਰਨ ਦੇ ਸ਼ੌਕੀਨ ਤੇ ਸ਼ੁਰੂ ਤੇ ਹੁਣ ਵੀ ਆ।
ਹੂੰ ਹੂੰ ਹੂੰ
ਬਾਕੀ ਪਹਿਨਣ ਦੇ ਸ਼ੌਕੀਨ ਆ ਜੀ। ਹਾਂ,
ਘੁੰਮਦੇ ਕਿ ਕਿ- ਕਿੱਧਰ ਨੂੰ ਚੱਲਦੇ ਆ ਫਿਰ ਘੁੰਮਣ ਫਿਰਨਾ ਕਿੱਧਰ ਨੂੰ, ਪਹਾੜਾਂ ਵੱਲ ਨੂੰ ਜਾਂ ਧਰਤੀ ਦੇ ਇੱਧਰ ਨੀ- ਨੀਵੇਂ ਇੱਧਰ ਮੈਦਾਨਾਂ 'ਚ ਘੁੰਮਣਾ ਚਾਹੁੰਦੇ ਹੋ?
ਅਸੀਂ ਪਹਾੜੀ ਏਰੀਆ ਬਹੁਤ ਦੇਖਿਆ।
ਕਿਹੜੇ ਕਿਹੜੇ ਏਰੀਏ 'ਚ?
ਅਸੀਂ ਡਲਹੌਜੀ ਵੀ ਦੇਖ ਲਿਆ, ਕੁਫਰੀ ਦੇਖ ਲਿਆ, ਅਟਲ ਟਨਲ ਵੀ ਦੇਖ ਆਏ ਅਤੇ ਬਾਕੀ ਸ਼ਿਮਲਾ ਸ਼ੁਮਲਾ ਸਾਰੇ ਦੇਖੇ ਵੇ ਆ ਜੀ।
ਹੂੰ ਸਭ ਤੋਂ ਵਧੀਆ ਕਿਹੜਾ ਲੱਗਦਾ ਇਹਦਾ?
ਹਾਂ, ਸਭ ਤੋਂ ਵਧੀਆ ਕੁਫਰੀ ਲੱਗਿਆ ਜੀ, ਬਹੁਤ ਵਧੀਆ ਲੱਗੀ ਜੀ ਕੁਫਰੀ ਜੀ ਤਾਂ।
ਅੱਛਾ, ਕੋਈ ਉੱਥੋਂ ਦੀ ਯਾਦ ਸਾਂਝੀ ਕਰਨੀ ਹੋਵੇ?
ਯਾਦ ਜੀ ਉੱਥੇ ਦੀ ਜੀ ਕਿਰਾਂ ਕਲੋਲ ਹੋ ਗਈ ਤੀ ਜੀ ਸਾਡੇ ਗੱਲ ਜੀ।
ਕਿਹੜੀ?
ਇੱਧਰ ਨੋਟਬੰਦੀ ਦਾ ਹੋਇਆ ਤਾਂ ਜੀ, ਉੱਧਰ ਸਾਡੇ ਕੋਲ ਨੋਟ ਜੀ ਦੋ ਹਜ਼ਾਰ ਦੇ ਤੇ।
ਅੱਛਾ,
ਸਾਨੂੰ ਇਹ ਚੀਜ਼ ਦਾ ਪਤਾ ਨਹੀਂ ਤਾਂ ਵੀ ਇਹ ਵੀ ਉਰੇ ਹੋਊਗਾ ਕੰਮ।
ਹੂੰ।
ਉੱਧਰ ਜੀ ਦੋ ਹਜ਼ਾਰ ਦੇ ਨੋਟ ਸੀ ਸਾਡੇ ਕੋਲ ਜੀ, ਅਤੇ ਫਿਰ ਮਿੱਤਰ ਪਿਆਰਿਆਂ ਨੇ ਕਿਹਾ ਵੀ ਇਹ ਗੱਲ ਹੁਣ ਆਪਣੇ ਕੋਲ ਵੀ ਨੋਟ ਵੀ ਦੋ ਹਜ਼ਾਰ ਦੇ ਆ ਅਤੇ ਇੱਧਰ ਨੋਟਬੰਦੀ ਹੋਈ ਵੀ ਆ।
ਹੂੰ। ਹੂੰ।
ਫਿਰ ਸਾਡੇ ਉੱਥੇ ਦੀ ਇੱਕ ਵਸਨੀਕ ਨੇ ਜੀ ਹੈਲਪ ਕਰੀ, ਉਹਨਾਂ ਨੇ ਕਿਹਾ ਕੋਈ ਗੱਲ ਨਹੀਂ, ਬੰਦੇ ਸਰਦਾਰ ਬੰਦੇ ਆ ਅਤੇ ਪੰਜਾਬੀ ਆ, ਜਿਹੜੀ ਗੱਲ ਆ।
ਹੂੰ। ਹੂੰ।
ਉਹਨਾਂ ਨੇ ਸਾਡੀ ਹੈਲਪ ਕਰੀ ਜੀ ਅਤੇ ਸਾਨੂੰ ਕਿਹਾ ਵੀ ਤੁਸੀਂ ਸਾਡੇ ਘਰ ਰੁਕ ਸਕਦੇ ਹੋ ਇੱਕ ਦਿਨ ਵਾਸਤੇ, ਅਤੇ ਸਾਨੂੰ ਉਹਨਾਂ ਦੀ ਦਰਿਆ ਦਿਲੀ ਬਹੁਤ ਵਧੀਆ ਲੱਗੀ।
ਹੂੰ। ਹੂੰ।
ਉਹਨਾਂ ਨੇ ਕਿਹਾ ਵੀ ਵੀ ਅਸੀਂ ਪੰਜਾਬੀਆਂ ਦਾ ਦੇਣ ਨਹੀਂ ਦੇ ਸਕਦੇ, ਵੀ ਵਾਕਈ ਪੰਜਾਬੀ ਦਲੇਰ ਹੁੰਦੇ ਆ। ਅਤੇ ਫਿਰ ਅਸੀਂ ਉਹਨਾਂ ਨਾਲ ਖੁਸ਼ ਹੋ ਕੇ ਜੀ ਇੱਕ ਗਿਫਟ ਦੇ ਕੇ ਆਏ ਜੀ।
ਹੂੰ। ਅੱਛਾ, ਗਿਫਟ ਕੀ ਸੀ?
ਹਾਂ ਜੀ, ਅਸੀਂ ਉਹਨਾਂ ਨੂੰ ਗਿਫਟ ਜੀ ਬਲੈਂਕਟ ਦੇ ਕੇ ਆਏ ਜੀ।
ਜਿਹੜਾ ਅਧੂਰਾ ਪਿਆਰ ਰਿਹਾ ਨਾ, ਉਸ ਬਾਰੇ ਥੋੜ੍ਹੀ ਗੱਲ ਦੱਸ ਸਾਨੂੰ।
ਉਹਦੇ ਬਾਰੇ ਕਿਆ ਗੱਲ ਕਰੀਏ ਜੀ ਉਹਦੇ ਬਾਰੇ?
ਕੋਈ ਕਹਾਣੀ ਦੱਸ ਦੇ ਚੱਲ ਉਹਦੀ ਕੋਈ।
ਨਹੀਂ ਜੀ, ਉਹਦੇ ਬਾਰੇ ਕੋਈ ਗੱਲ ਨਹੀਂ ਹੈ ਜੀ।
ਹਾਂ। ਹਾਂ,
ਬਸ ਉਹ ਤਾਂ ਜੀ ਹੁਣ ਪੜ੍ਹਾਈ ਦੇ ਟਾਈਮ ਦੀਆਂ ਗੱਲਾਂ ਤੀਆਂ ਜੀ।
ਪਰ ਪੜ੍ਹਾਈ ਦੇ ਟਾਈਮ ਦੀ ਚਲੋ ਗੱਲਾਂ ਸਾਂਝੀਆਂ ਕਰ ਦੋ ਨਾ।
ਕੋਈ ਉਹ ਨਹੀਂ ਜੀ, ਹੁਣ ਜਿਹੜੀ ਚੀਜ਼ ਜਿਹੜੀ ਚੀਜ਼ ਬਾਰੇ ਆਪਾਂ ਉਹ ਨਹੀਂ ਕਰ ਸਕਦੇ।
ਨਾ ਉਹ ਮੈਂ ਉਹ ਯਾਰ ਕੀ ਕੀ ਦੱਸੋ, ਬੋਲੋ।
ਕੋਈ ਟਾਈਮ ਤਾਂ ਜੀ ਉਹ, ਬਸ ਕੋਈ ਸਟੱਡੀ ਟਾਈਮ ਤਾਂ ਸਟੱਡੀ ਟਾਈਮ ਤੋਂ ਬਾਅਦ ਕਿਤੇ ਆਰਮੀ ਏਰੀਏ ਲਾਈਨ 'ਚ ਮੈਂ ਜੋਬ ਲਈ ਅਪਲਾਈ ਕਰਦਾ ਸੀ।
ਹਾਂ ਜੀ, ਠੀਕ ਹੈ।
ਵੈਸੇ ਹੀ ਸਾਡੀ ਬਸ ਕੋਈ ਥੋੜ੍ਹੀ ਬਹੁਤੀ ਉਹ ਤੀ, ਕੋਈ ਐਡਾ ਕੋਈ ਖਾਸ ਉਹ ਨਹੀਂ ਤਾ ਇਹਦੇ ਵਿੱਚ ਕੋਈ।
ਹਾਂ, ਪਿਆਰ ਦੀ ਪੀਂਘ ਪੈ ਗਈ।
ਹਾਂ, ਬਸ ਉਹਨਾਂ ਨੇ ਕਿਹਾ ਸੀ ਸਾਨੂੰ ਵੀ ਹਾਂ ਇਸ ਤਰ੍ਹਾਂ ਕਰਕੇ ਆ ਗੱਲ ਆ ਜਾਂ ਬਾਤ ਆ, ਅਤੇ ਸਾਡਾ ਫਰੈਂਡ ਸਰਕਲ ਸੀ।
ਹੂੰ। ਹੂੰ।
ਤੋਂ ਬਾਅਦ ਅਸੀਂ ਨਾ ਬਹੁਤ ਟਰਾਈ ਕਰਿਆ ਜੋਬ ਵਾਸਤੇ, ਅਤੇ ਉਹਨਾਂ ਨੂੰ ਜੋਬ ਮਿਲੀ ਵੀ ਆ, ਅਤੇ ਅਸੀਂ ਅੱਜ ਵੀ ਫਰੈਂਡ ਹਾਂ।
ਹੂੰ। ਹੂੰ। ਅੱਛਾ। ਬਾਈ ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਨਰਿੰਦਰ ਸਿੰਘ ਜੀ, ਸਰਪੰਚ ਪਿੰਡ ਚੰਦੂਆ ਖੁਰਦ।
ਠੀਕ ਹੈ ਬਾਈ ਜੀ, ਤੁਸੀਂ ਦੱਸੋ ਫਿਰ ਕਿਹੜੀਆਂ ਚੀਜ਼ਾਂ ਨੂੰ ਲੈ ਕੇ ਤੁਸੀਂ ਵੋਟਾਂ ਮੰਗੀਆਂ ਪਿੰਡ 'ਚ, ਕਿਹੜੇ ਕੰਮਾਂ ਨੂੰ ਲੈ ਕੇ?
ਦੇਖੋ ਜੀ, ਵੋਟਾਂ ਤਾਂ ਪਹਿਲੀ ਗੱਲ ਤਾਂ ਮੇਰਾ ਵੈਸੇ ਕੋਈ ਸ਼ੌਂਕ ਨਹੀਂ ਤਾ ਵੀ ਸਰਪੰਚੀ ਵਿੱਚ ਮੈਂ ਇਲੈਕਸ਼ਨ ਲੜਾਂ ਜੀ।
ਠੀਕ ਹੈ
ਇਹ ਤਾਂ ਇੱਕ ਲੋਕਾਂ ਦਾ ਪਿਆਰ ਲਾ ਲਓ, ਕੁਛ ਲਾ ਲਓ, ਅਤੇ ਮਤਲਬ ਲੋਕਾਂ ਨੇ ਜ਼ੋਰ ਭਰਿਆ ਵੀ ਵੀ ਤੁਹਾਨੂੰ ਸਰਪੰਚ ਦੀ ਚੋਣ ਲੜਾਉਣੀ ਲੜਾਉਣੀ ਆ, ਅਤੇ ਅਸੀਂ ਮੈਂ ਇੱਕ ਦੋ ਵਾਰੀ ਜਵਾਬ ਵੀ ਦਿਆ ਅਤੇ ਪਿੰਡ ਵਾਲੇ ਹਟੇ ਨਹੀਂ, ਕਹਿੰਦੇ ਵੀ ਨਹੀਂ।
ਜੀ। ਹੂੰ।
ਅਤੇ ਫਿਰ ਮੈਂ ਕਿਹਾ ਚਲੋ ਪਰਮਾਤਮਾ ਦੀ ਮਰਜ਼ੀ ਹੈ ਜਿਸ ਤਰ੍ਹਾਂ, ਅਤੇ ਅਸੀਂ ਇਲੈਕਸ਼ਨ ਲੜੀ ਜੀ ਅਤੇ ਲੋਕਾਂ ਦਾ ਬਹੁਤ ਸਾਥ ਮਿਲਿਆ, ਵਧੀਆ ਲੋਕਾਂ ਨੇ ਪੂਰਾ ਤਨ ਮਨ ਨਾਲ।
ਜੀ। ਹੁਣ ਪਿੰਡ 'ਚ ਕਿਹੜੇ ਕਿਹੜੇ ਕੰਮ ਬਈ ਕਰਾਉਣੇ ਆ, ਤੁ- ਤੁਹਾਡਾ ਇਹ ਮੁੱਖ ਏਜੰਡਾ ਕੀ ਹੈ ਪਿੰਡ?
ਪਿੰਡ ਦੇ ਵਿੱਚ ਦੇਖੋ ਜੀ, ਇੱਕ ਤਾਂ ਅਸੀਂ ਨਾ ਪਹਿਲਾ ਕੰਮ ਤਾਂ ਕਰਾਇਆ ਸੀ, <clears throat> ਸਾਡੇ ਜਿਹੜੀ ਲਿੰਕ ਰੋਡ ਆ ਉਹਦੇ ਪਰ ਨਾ ਲਾਈਟਾਂ ਦੀ ਘਾਟ ਸੀ, ਅਸੀਂ ਲਾਈਟਾਂ ਲਵਾਤੀਆਂ ਜੀ।
ਜੀ।
ਅਤੇ ਰਾਤ ਬਰਾਤ ਉੱਥੇ ਚੋਰੀਆਂ ਹੁੰਦੀਆਂ ਸੀ, ਅਤੇ ਹੁਣ ਚਾਨਣਾ, ਕੋਈ ਮਤਲਬ ਐਸੀ ਵੈਸੀ ਖਤਰੇ ਵਾਲੀ ਕੋਈ ਗੱਲ ਨਹੀਂ।
ਜੀ।
ਅਤੇ ਦੂਜਾ ਨੰਬਰ ਅਸੀਂ ਪਿੰਡ ਦੇ ਵਿੱਚ ਇੱਕ ਪਾਰਕ ਜਾਂ ਪਲੇਅਗਰਾਊਂਡ ਬਣਾਉਣਾ ਚਾਹੁੰਦੇ ਹਾਂ ਜੀ, ਜਿਹਦੇ ਮਤਲਬ ਨੌਜਵਾਨਾਂ ਨੂੰ ਨਸ਼ੇ ਤੋਂ, ਮਤਲਬ ਇੱਕ ਜਿਹੜਾ ਆਪਣਾ ਇਹ ਮੋਬਾਇਲ ਆ, ਇੱਕ ਸਾਡੀ ਰੀੜ੍ਹ ਦੀ ਹੱਡੀ ਦੇ ਵਾਂਗ, ਵੀ ਇਹ ਤੋਂ ਦੂਰ ਹੋ ਜਾਵੇ।
ਠੀਕ ਹੈ।
ਅਤੇ ਅਸੀਂ ਕਹਿੰਦੇ ਵੀ ਨਸ਼ੇ 'ਤੇ ਵੈਸੇ ਸਾਡਾ ਪਿੰਡ ਫਿਲਹਾਲ ਬਹੁਤ ਪਰਮਾਤਮਾ ਦੀ ਕਿਰਪਾ ਜੀ, ਅਤੇ ਅੱਗੇ ਵਾਸਤੇ ਵੀ ਅਸੀਂ ਚਾਹੁੰਦੇ ਹਾਂ ਵੀ ਅਸੀਂ ਇੱਕ ਇਹੋ ਜਿਹਾ ਗਰਾਊਂਡ ਬਣਾ ਕੇ ਆਪਣੇ ਜਿਹੜੇ ਨੌਜਵਾਨ ਆ ਉਹਨਾਂ ਨੂੰ ਖੇਡ ਮੈਦਾਨ ਵਿੱਚ ਉਤਾਰੀਏ ਅਤੇ ਉਹਨਾਂ ਦਾ ਭਵਿੱਖ ਜੋ ਸਿਮਰ ਸਕੇ।
ਹੂੰ। ਜੀ। ਠੀਕ ਹੈ ਜੀ। ਬਈ ਤੁਸੀਂ ਕੋਈ ਪਿੰਡ ਦੀ ਯਾਦ ਸਾਂਝੀ ਕਰਨੀ ਹੋਵੇ, ਬਚਪਨ ਦੀ, ਜਵਾਨੀ ਦੀ ਕੋਈ ਯਾਦ ਸਾਂਝੀ ਕਰਨੀ ਹੋਵੇ?
ਪਿੰਡ ਦੀ ਯਾਦ ਸਾਂਝੀ ਤਾਂ ਬਸ ਮੈਂ ਤਾਂ ਮੇਰਾ ਬਚਪਨ ਤਾਂ ਜੀ ਮੈਂ ਮੈਟ੍ਰਿਕ ਕਰਕੇ ਨਾਲ ਦੀ ਨਾਲ ਹੀ ਮੈਂ ਇੱਕੀ ਬਾਈ ਸਾਲ ਦੇ ਵਿੱਚ ਮੇਰਾ ਵਿਆਹ ਹੋ ਗਿਆ ਜੀ।
ਜੀ। ਹੂੰ।
ਨਾਲ ਦੀ ਨਾਲ ਕਬੀਲਦਾਰੀ ਦੇ ਝੰਜਟ ਵਿੱਚ ਪੈ ਗਈ ਅਤੇ ਉਹ ਤੋਂ ਬਾਅਦ ਹੁਣ ਗੁਰੂ ਘਰ ਦੀ ਸੇਵਾ ਵੀ ਸਾਡੇ ਕੋਲ ਆਈ ਅਤੇ ਉੱਤੇ ਪਿੰਡ ਦੀ ਸੇਵਾ ਵੀ ਸਾਨੂੰ ਜੋ ਲੋਕਾਂ ਨੇ ਸੌਂਪੀ ਹੈ ਜੀ ਅਤੇ ਕਰਦੇ ਆ ਰਹੇ ਹਾਂ, ਕਰਦੇ ਰਹਾਂਗੇ ਜੀ।
ਅੱਛਾ ਜੀ। ਹੂੰ। ਜੀ। ਠੀਕ। ਬਾਬਾ ਜੀ ਕੀ ਨਾਮ ਹੈ ਜੀ?
ਗੁਰਦੇਵ ਸਿੰਘ।
ਬਾਈ ਤੁਸੀਂ ਕੀ ਕਰਦੇ ਰਹੇ ਜੀ?
ਹੁਣ ਤੱਕ ਪਹਿਲਾਂ ਤਾਂ ਆਪਣਾ ਪੜ੍ਹਾਈ ਕਰੀ, ਉਹ 'ਤੇ ਜਦ ਆਪਣਾ ਪੜ੍ਹ ਕੇ ਹਟ ਗਏ, ਫਿਰ ਖੇਤੀ ਕਰੀ ਦਸ ਬਾਰਾਂ ਸਾਲ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਉਸ ਤੋਂ ਬਾਅਦ ਫਿਰ ਇੱਕ ਆਪਣਾ ਸੁਸਾਇਟੀਆਂ 'ਚ ਸ- ਆਪਣਾ ਨੌਕਰੀ ਮਿਲ ਗਈ।
ਜੀ ਜੀ। ਜੀ।
ਵੀਹ ਸਾਲ ਸੁਸਾਇਟੀਆਂ 'ਚ ਨੌਕਰੀ ਵੀ ਕਰਦਾ ਰਿਹਾ।
ਠੀਕ ਹੈ ਜੀ। ਕਿੰਨਾ ਪੜ੍ਹੇ ਹੋ ਬਾਈ ਜੀ?
ਅੱਠਵੀਂ ਪਾਸ ਹੈ ਜੀ।
ਠੀਕ ਹੈ ਜੀ। ਫਿਰ ਪਿੰਡ ਦੀ ਯਾਦ ਸਾਂਝੀ ਕਰੋ ਕੋਈ, ਪਹਿਲਾਂ ਪਿੰਡ ਕਿਵੇਂ ਸੀ, ਹੁਣ ਕਿਵੇਂ ਆ?
ਪਹਿਲਾਂ ਤਾਂ ਸਾਰਾ ਪਿੰਡ ਕੱਚਾ ਦਾ ਜੀ।
ਅੱਛਾ ਜੀ।
ਹਾਂ, ਸਾਰੇ ਵਿੱਚ ਆਪਣੇ ਭੇੜਵਾਲ ਪਿੰਡ ਪਿੰਡ ਦੇ ਵਿੱਚ ਤੋਂ ਇੱਥੇ ਆ ਕੇ ਵਡਾਰੂਆਂ ਨੇ ਪਿੰਡ ਦਾ ਨੀਂਹ ਪੱਥਰ ਰੱਖਿਆ।
ਠੀਕ ਹੈ ਜੀ। ਠੀਕ ਹੈ
ਉਸ ਤਰ੍ਹਾਂ ਹੌਲਾ ਹੌਲਾ ਵਿਕਾਸ ਵੱਧਦਾ ਰਿਹਾ। ਫਿਰ ਪੰਚਾਇਤਾਂ ਬਣ ਲਈਆਂ ਪਿੰਡਾਂ ਦੀਆਂ।
ਜੀ।
ਪੰਚਾਇਤਾਂ ਦੇ ਵਿੱਚ ਸਾਡੇ ਬਾਪੂ ਜੀ ਦਸ ਬਾਰਾਂ ਪਿੰਡਾਂ ਦੇ ਮੈਂਬਰ ਰਹੇ।
ਠੀਕ ਹੈ ਜੀ।
ਫਿਰ ਉਹ ਸੁਰਗਵਾਸ ਹੋ ਗਏ।
ਠੀਕ ਹੈ ਜੀ।
ਉਸ ਤੋਂ ਬਾਅਦ ਫਿਰ ਮੈਨੂੰ ਨੰਬਰਦਾਰੀ ਮਿਲ ਗਈ ਜੀ।
ਠੀਕ ਹੈ ਜੀ।
ਨੰਬਰਦਾਰੀ ਦੇ ਵਿੱਚ ਸਾਰੇ ਪਿੰਡ ਦੇ ਵਾਲਾ ਲੋਕਾਂ ਨੇ ਬੜੇ ਸਤਿਕਾਰ ਦੇ ਨਾਲ ਮੈਨੂੰ ਉਹ ਕੋਵਟ ਕਰਿਆ ਵੀ ਮੁੰਡਾ ਪੜ੍ਹਿਆ ਲਿਖਿਆ।
ਜੀ। ਜੀ।
ਉਸ ਟਾਈਮ ਕੋਈ ਅੱਠਵੀਂ ਸੱਤਵੀਂ ਤੱਕ ਮਸਾਂ ਹੀ ਪੜ੍ਹਦੇ ਤੇ।
ਜੀ ਜੀ ਜੀ।
ਫਿਰ ਅਸੀਂ ਪੜ੍ਹਾਈ ਕਰਨੇ ਕਰਕੇ ਨੰਬਰਦਾਰੀ ਵੀ ਕਰਦੇ ਰਹੇ।
ਜੀ।
ਪਿੰਡ ਵਿੱਚ ਚੀਨੀ ਦੇ ਡਿਪੂ ਆਉਂਦੇ ਰਹੇ, ਚੀਨੀ ਵੀ ਵੰਡਦੇ ਰਹੇ, ਢਾਲ ਵੀ ਇਕੱਠੇ ਕਰਦੇ ਰਹੇ।
ਠੀਕ ਹੈ ਜੀ। ਠੀਕ ਹੈ ਜੀ।
ਸਾਰੇ ਆਪਣੇ ਜੋ ਵੀ ਮਾਲ ਮਹਿਕਮਾ ਕੋਈ ਵੀ ਆਉਂਦਾ ਸੀ, ਪੰਚਾਇਤ ਸਾਡੇ ਬਾਪੂਆਂ ਦੇ ਦੀ ਲਾਈਨ 'ਤੇ, ਅਸੀਂ ਵੀ ਉਸ ਤਰ੍ਹਾਂ ਹੀ ਲਾਈਨ 'ਤੇ ਚੱਲਦੇ ਰਹੇ।
ਜੀ ਜੀ।
ਸਾਰਾ ਪਿੰਡ ਸਤਿਕਾਰ ਕਰਦਾ ਰਿਹਾ।
ਇਹ ਸੀ ਪਿੰਡ ਚੰਦੂਆ ਖੁਰਦ ਦੀ ਸੱਥ। ਹੁਣ ਵੱਧਦੇ ਹਾਂ ਅਗਲੇ ਪਿੰਡ ਵੱਲ। ਮੈਨੂੰ ਤੇ ਮੇਰੀ ਟੀਮ ਨੂੰ ਦਿਓ ਇਜਾਜ਼ਤ। ਕੈਮਰਾਮੈਨ ਸਿਕੰਦਰ ਦੇ ਨਾਲ ਹਾਕਮ ਸਿੰਘ ਅਹਿਮਦਗੜੀਆ, ਚੰਦੂਆ ਖੁਰਦ।